12ਵੀਂ ਸਦੀ ਦੇ ਸੂਫੀ ਸੰਤ ਬਾਬਾ ਸ਼ੇਖ ਫਰੀਦ ਦਾ 56ਵੇਂ ਆਗਮਨ ਪੁਰਬ ਦਾ ਜਿਹੜਾ ਅੱਜ ਸ਼ੁਰੂਆਤ ਹੋ ਚੁੱਕੀ ਹੈ। 19 ਤਰੀਕ ਸਤੰਬਰ ਤੋਂ ਜਿਹੜਾ ਹੈਗਾ ਚੱਲੇਗਾ ਤੇ 23 ਤਰੀਕ ਨੂੰ ਨਗਰ ਕੀਰਤਨ ਤੋਂ ਬਾਅਦ ਜਿਹੜੀ ਸਮਾਪਤੀ ਹੋਵੇਗੀ। ਇਸ ਸਮੇਂ ਅਸੀਂ ਖੜੇ ਹਾਂ ਟਿੱਲਾ ਬਾਬਾ ਫਰੀਦ ਦੇ ਵਿੱਚ। ਤੁਹਾਨੂੰ ਦਿਖਾਉਣੇ ਹਾਂ ਤਸਵੀਰਾਂ ਦੇ ਵਿੱਚ ਕਿ ਅੱਜ ਜਿਹੜਾ ਹੈਗਾ ਇੱਥੇ ਰਸਮੀ ਤੌਰ ਤੇ ਜਿਹੜੀ ਸ਼ੁਰੂਆਤ ਹੋ ਚੁੱਕੀ ਹੈਗੀ ਆ ਇਸ ਜਗ੍ਹਾ ਦੇ। ਆਪਾਂ ਨਾਲ ਇਤਿਹਾਸ ਦੀ ਵੀ ਗੱਲ ਕਰਾਂਗੇ ਕਿ ਜੀ ਕੀ ਇਤਿਹਾਸ ਹੈ, ਕਿਉਂਕਿ ਬੜੀਆਂ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਨੇ ਤੇ ਹਰ ਸਾਲ ਇੰਤਜ਼ਾਰ ਹੁੰਦਾ ਬਾਬਾ ਸ਼ੇਖ ਫਰੀਦ ਦੇ ਆਗਮਨ ਪੁਰਬ ਦਾ। ਦੇਸ਼ਾਂ ਵਿਦੇਸ਼ਾਂ ਵਿੱਚ ਸੰਗਤਾਂ ਬੈਠੀਆਂ ਨੇ। ਤਾਂ ਇਸ ਸਮੇਂ ਜੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਇਹ ਵਣ ਦਾ ਦਰਖਤ ਹੈ। ਇਹਦਾ ਇਤਿਹਾਸ ਇਹ ਹੈ ਕਿ ਜਦੋਂ ਬਾਬਾ ਸ਼ੇਖ ਫਰੀਦ ਜੀ 12ਵੀਂ ਸਦੀ ਦੇ ਵਿੱਚ ਇੱਥੇ ਆਏ ਹੋਏ ਸਨ, ਤਾਂ ਉਸ ਸਮੇਂ ਦੇ ਰਾਜੇ ਦੇ ਵੱਲੋਂ ਕਿਲ੍ਹੇ ਦੇ ਅੰਦਰ ਜਿਹੜਾ ਹੈਗਾ ਉਸਾਰੀ ਦਾ ਕੰਮ ਚਲਾਇਆ ਜਾ ਰਿਹਾ ਸੀ। ਤਾਂ ਉਸ ਸਮੇਂ ਕਿਲ੍ਹੇ ਦੇ ਜਿਹੜਾ ਰਾਜੇ ਦੇ ਸਿਪਾਹੀਆਂ ਵੱਲੋਂ ਹੈਗਾ ਬਾਬਾ ਸ਼ੇਖ ਫਰੀਦ ਜੀ ਨੂੰ ਜਿਹੜਾ ਹੈਗਾ ਬੰਦੀ ਬਣਾਇਆ ਗਿਆ ਸੀ ਅਤੇ ਉਹਨਾਂ ਨੂੰ ਵਗਾਰ ਦੇ ਕੰਮ ਵਿੱਚ ਲਾਇਆ ਗਿਆ ਸੀ। ਦੱਸਿਆ ਜਾ ਰਿਹਾ ਕਿ ਉਸ ਸਮੇਂ ਜਦੋਂ ਚਮਤਕਾਰ ਹੋਇਆ ਤੇ ਬਾਬਾ ਸ਼ੇਖ ਫਰੀਦ ਦੇ ਸਿਰ ਦੇ ਉੱਪਰ ਜੋ ਤਸਲਾ, ਜੋ ਬੱਠਲ ਰੱਖਿਆ ਹੋਇਆ ਸੀ, ਉਹ ਸਿਰ ਨਾਲ ਕਾਫੀ ਸਿਰ ਉੱਚਾ ਉੱਡ ਗਿਆ। ਤੇ ਇਹ ਚਮਤਕਾਰ ਦੇਖ ਕੇ ਸਿਪਾਹੀਆਂ ਵੱਲੋਂ ਜਿਹੜਾ ਹੈਗਾ ਰਾਜੇ ਦੇ ਧਿਆਨ ਵਿੱਚ ਲਿਆਂਦਾ ਗਿਆ ਤੇ ਰਾਜੇ ਨੇ ਆ ਕੇ ਮਗਰੋਂ ਸੂਫੀ ਸੰਤ ਬਾਬਾ ਸ਼ੇਖ ਫਰੀਦ ਤੋਂ ਮਾਫੀ ਮੰਗੀ ਤੇ ਉਹਨਾਂ ਕਿਹਾ ਕਿ ਫਰੀਦਕੋਟ ਜਿਹੜਾ ਤਰੱਕੀ ਦੇ ਰਾਹ ਤੇ ਨਹੀਂ ਆ ਰਿਹਾ। ਤੇ ਉਸ ਸਮੇਂ ਫਰੀਦਕੋਟ ਦਾ ਨਾਮ ਮੋਕਲਹਰ ਸੀ, ਤਾਂ ਬਾਬਾ ਫਰੀਦ ਜੀ ਨੇ ਕਿਹਾ ਕਿ ਇਸ ਦਾ ਅੱਜ ਤੋਂ ਨਾਮ ਫਰੀਦਕੋਟ ਹੋਵੇਗਾ, ਕਿਉਂਕਿ ਉਸ ਸਮੇਂ 12ਵੀਂ ਸਦੀ ਦੇ ਸੂਫੀ ਸੰਤ ਬਾਬਾ ਸ਼ੇਖ ਫਰੀਦ ਜੀ ਵੱਲੋਂ ਫਰੀਦਕੋਟ ਦਾ ਨਾਂ ਰੋਸ਼ਨ ਕੀਤਾ ਗਿਆ ਸੀ, ਰੱਖਿਆ ਗਿਆ ਸੀਗਾ, ਕਿਉਂਕਿ ਪਹਿਲਾਂ ਜਿਹੜਾ ਹੈਗਾ ਇਸ ਦਾ ਨਾਮ ਮੋਕਲਹਰ ਸੀ। ਇਸ ਜਗ੍ਹਾ ਦੀ ਜਿਹੜੀ ਹੈਗੀ ਹੈ, ਜਦੋਂ ਵਗਾਰ ਦੇ ਵਿੱਚ ਲਾਇਆ ਗਿਆ ਸੀ, ਤਾਂ ਇਸ ਵਣ ਦੇ ਦਰਖਤ ਦੇ ਉੱਪਰ ਜਿਹੜੇ ਹੈਗੇ ਆ ਉਹਨਾਂ ਵੱਲੋਂ ਹੱਥ ਲਾਏ ਗਏ ਸਨ, ਜੋ ਗਾਰੇ ਨਾਲ ਹੱਥ ਲਿਬੜੇ ਹੋਏ ਸੀ। ਉਸ ਦਾ ਇੱਕ ਹਿੱਸਾ ਜਿਹੜਾ ਹੈਗਾ ਇਸ ਜਗ੍ਹਾ ਤਿਆਰ ਕੀਤੀ ਗਈ ਸੀਗੀ, ਜੋ ਬਾਬਾ ਫਰੀਦ ਵਿੱਦਿਅਕ ਅਤੇ ਧਾਰਮਿਕ ਸੰਸਥਾ ਦੇ ਆਗੂ ਨੇ ਇੰਦਰਜੀਤ ਸਿੰਘ ਖਾਲਸਾ, ਜੋ ਅੱਜ ਇਸ ਦੁਨੀਆ ਵਿੱਚ ਨਹੀਂ, ਉਹਨਾਂ ਵੱਲੋਂ ਉਪਰਾਲਾ ਕੀਤਾ ਗਿਆ ਸੀ। ਉਹਨਾਂ ਵੱਲੋਂ ਇੱਥੇ ਇਹ ਜਿਹੜਾ ਹੈਗੇ ਉਸਾਰੀ ਕੀਤੀ ਗਈ ਸੀ। ਤੇ ਉਸ ਤੋਂ ਬਾਅਦ ਸ਼ੀਸ਼ੇ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਜੋ ਇੱਕ ਦਰਖਤ, ਜੋ ਪਿਛਲੇ ਪਾਸੇ ਵਣ ਦਾ ਦਰਖਤ ਹੈ, ਉਸ ਦਾ ਜੋ ਹਿੱਸਾ ਜਿੱਥੇ ਬਾਬਾ ਸ਼ੇਖ ਫਰੀਦ ਦੇ ਵੱਲੋਂ ਹੱਥ ਲਾਏ ਗਏ ਸਨ, ਉਹ ਇੱਥੇ ਰੱਖੇ ਗਏ ਆ, ਜਿੱਥੇ ਹਜ਼ਾਰਾਂ ਹੀ ਲੋਕ ਰੋਜ਼ਾਨਾ ਦੀ ਤਰ੍ਹਾਂ ਇੱਥੇ ਆਉਂਦੇ ਨੇ ਤੇ ਆਪਣੇ ਅਰਦਾਸਾਂ ਪੂਰੀਆਂ ਕਰਾਉਂਦੇ ਨੇ, ਅਰਦਾਸ ਕਰਦੇ ਨੇ। ਤੇ ਲਗਾਤਾਰ ਇੱਥੇ ਹਰ ਸਾਲ ਜਿਹੜਾ ਹੈਗਾ ਬਾਬਾ ਸ਼ੇਖ ਫਰੀਦ ਦਾ ਆਗਮਨ ਪੁਰਬ 19 ਤਰੀਕ ਤੋਂ ਲੈ ਕੇ ਜਿਹੜਾ ਹੈਗਾ 23 ਤਰੀਕ ਤੱਕ ਚੱਲਦਾ ਹੈਗਾ। ਤੇ ਹਾਲਾਂਕਿ ਸਰਕਾਰੀ ਤੌਰ ਤੇ ਜਿਹੜਾ ਹੈਗਾ, ਜਿਹੜਾ ਪ੍ਰਸ਼ਾਸਨ ਤੌਰ ਤੇ ਵੀ ਮੇਲਾ ਕਰਾਇਆ ਜਾਂਦਾ ਸੀਗਾ, ਪਰ ਇਸ ਵਾਰ ਜਿਹੜਾ ਹੜ੍ਹਾਂ ਦੇ ਕਾਰਨ ਉਹ ਜਿਹੜਾ ਰੱਦ ਕਰ ਦਿੱਤਾ ਗਿਆ ਹੈਗਾ। ਸਿਰਫ ਜਿਹੜਾ ਹੈਗਾ ਧਾਰਮਿਕ ਪ੍ਰੋਗਰਾਮ ਹੀ ਕਰਾਏ ਜਾ ਰਹੇ ਹੈਗੇ ਆ। ਤੇ ਜਿੱਥੋਂ ਜਗ੍ਹਾ ਤੋਂ ਨਿਕਲਦਿਆਂ ਸਾਰ ਹੀ ਨਾਲ ਜਿਹੜਾ ਹੈਗਾ ਲੰਗਰ ਹਾਲ ਜਿਹੜਾ ਤਿਆਰ ਕੀਤਾ ਗਿਆ ਤੇ ਦੂਜੇ ਪਾਸੇ ਨਾਲ ਜਿਹੜਾ ਹੈਗਾ ਗੁਰੂ ਮਹਾਰਾਜ ਜੀ ਇੱਥੇ ਪ੍ਰਕਾਸ਼ ਕੀਤੇ ਗਏ ਨੇ, ਕਿਉਂਕਿ ਇੰਦਰਜੀਤ ਸਿੰਘ ਖਾਲਸਾ ਵੱਲੋਂ ਇਹ ਉਪਰਾਲਾ ਕੀਤਾ ਗਿਆ ਸੀ। ਉਹਨਾਂ ਵੱਲੋਂ ਇਹ ਸੰਸਥਾ ਬਣਾਈ ਗਈ ਸੀ, ਧਾਰਮਿਕ ਅਤੇ ਵਿੱਦਿਅਕ ਸੰਸਥਾਵਾਂ, ਤੇ ਉਹਨਾਂ ਵੱਲੋਂ ਲਗਾਤਾਰ ਇਹ ਸਮਾਗਮ ਕਰਾਇਆ ਜਾਂਦਾ। ਤੇ ਅੱਜ ਜਿਹੜਾ ਹੈਗਾ ਇੱਥੇ ਸੁਖਮਨੀ ਸਾਹਿਬ ਦੇ ਪਾਠਾਂ ਦੇ ਉਪਰੰਤ ਸ਼ੁਰੂਆਤ ਹੋ ਚੁੱਕੀ ਹੈ ਅਤੇ 21 ਸਤੰਬਰ ਨੂੰ ਜਿਹੜਾ ਹੈਗਾ ਅਖੰਡ ਪਾਠ ਭੋਗ, ਜਿਹੜਾ ਅਖੰਡ ਪਾਠ ਪ੍ਰਕਾਸ਼ ਕੀਤੇ ਜਾਣਗੇ ਅਤੇ 23 ਤਰੀਕ ਨੂੰ ਸਮਾਪਤੀ ਹੋਵੇਗੀ। ਉਸ ਤੋਂ ਬਾਅਦ ਜਿਹੜਾ ਹੈਗਾ ਇੱਕ ਵਿਸ਼ਾਲ ਨਗਰ ਕੀਰਤਨ ਕੱਢਿਆ ਜਾਵੇਗਾ।
ਲੱਖਾਂ ਹੀ ਸ਼ਰਧਾਲੂ ਇੱਥੇ ਮੱਥਾ ਟੇਕਣ ਆਉਂਦੇ ਨੇ। ਬਾਬਾ ਸ਼ੇਖ ਫਰੀਦ ਨਾਮ ਲੇਵਾ ਸੰਸਥਾ ਜਿੱਥੇ ਵੀ ਸੰਸਥਾਵਾਂ ਦੇ ਜਿੱਥੇ ਵੀ ਲੋਕ ਬੈਠੇ ਨੇ, ਉਹ ਇੱਥੇ ਹਰ ਸਾਲ ਆਉਂਦੇ ਨੇ। ਤੇ ਇੱਧਰ ਦਰਬਾਰ ਅੰਦਰਲੇ ਪਾਸੇ ਜਿਹੜਾ ਹੈਗਾ ਹਾਲ ਦੇ ਵਿੱਚ ਜਿਹੜਾ ਹੈਗਾ ਪ੍ਰੋਗਰਾਮ ਚੱਲ ਰਿਹਾ ਹੈਗਾ, ਸਮਾਗਮ ਚੱਲ ਰਿਹਾ ਹੈਗਾ। ਸੁਖਮਨੀ ਸਾਹਿਬ ਦੇ ਪਾਠਾਂ ਦੇ ਉਪਰੰਤ ਹੁਣ ਜਿਹੜੀ ਇੱਥੋਂ ਸ਼ੁਰੂਆਤ ਹੋ ਚੁੱਕੀ ਹੈ ਤੇ ਇੱਥੋਂ ਦੀਆਂ ਤਸਵੀਰਾਂ ਦਿਖਾਉਣੇ ਆ ਤੁਹਾਨੂੰ ਕਿ ਇਸ ਤੋਂ ਬਾਅਦ ਜਿਹੜਾ ਹੈਗਾ ਰਸਮੀ ਤੌਰ ਤੇ ਜਿਹੜਾ ਆਗਾਜ਼ ਹੋ ਜਾਵੇਗਾ।
ਉਹੀ ਸਤਿਕਾਰ ਇਹਨਾਂ ਸੂਫੀ ਫਕੀਰਾਂ ਨੂੰ ਦੇ ਰਹੇ ਹਾਂ। ਤੇ ਇਕੱਲੀ ਬਾਬਾ ਫਰੀਦ ਜੀ ਦੀ ਨਹੀਂ ਇਹ ਗੱਲ, ਇਹ ਇੱਕ ਇਤਿਹਾਸਕ ਗੱਲ ਹੈ ਜਿਹੜੀ ਆਉਂਦੀ ਤੇ ਰਹਿੰਦੀ ਦੁਨੀਆ ਤੱਕ ਹਮੇਸ਼ਾ ਯਾਦ ਰੱਖੀ ਜਾਊਗੀ ਕਿ ਸਿੱਖ ਕੌਮ ਕਿੰਨੀ ਫਰਾਖ ਦਿਲ ਕੌਮ ਹੈ। ਇਹਨਾਂ ਵਾਸਤੇ ਇਨਸਾਨੀਅਤ ਵੱਡੀ ਚੀਜ਼ ਹੈ। ਸਿੱਖ ਕੌਮ ਵਾਸਤੇ ਆਪਦਾ ਧਰਮ ਸਭ ਧਰਮਾਂ ਤੋਂ ਉੱਪਰ ਨਹੀਂ।
ਮੈਂ ਸਾਰੇ ਸਮੁੱਚੇ ਜ਼ਿਲ੍ਹਾ ਨਿਵਾਸੀਆਂ ਨੂੰ ਬਾਬਾ ਫਰੀਦ ਜੀ ਦੇ ਆਗਮਨ ਪੁਰਬ ਦੇ ਉੱਤੇ ਬਹੁਤ-ਬਹੁਤ ਵਧਾਈ ਦਿੰਦੀ ਹਾਂ ਤੇ ਨਾਲ ਹੀ ਬੇਨਤੀ ਕਰਦੀ ਹਾਂ ਕਿ ਜਿਹੜਾ ਆਗਮਨ ਦਿਵਸ ਹੈ, ਉਹ 23 ਤਰੀਕ ਨੂੰ ਜਦੋਂ ਨਗਰ ਕੀਰਤਨ ਹੋਏਗਾ ਤਾਂ ਸਾਰੇ ਸ਼ਾਂਤੀਪੂਰਵਕ ਤਰੀਕੇ ਦੇ ਨਾਲ ਜਿਹੜਾ ਆਪਾਂ ਇਹ ਮਨਾਈਏ। ਲੰਗਰਾਂ ਦੀ ਸ਼ੁਰੂਆਤ ਹੋ ਚੁੱਕੀ ਹੈ ਤੇ ਅਸੀਂ ਆਪਣੇ ਅਫਸਰਾਂ ਦੀਆਂ ਡਿਊਟੀਆਂ ਵੀ ਲਗਾਈਆਂ ਹੋਈਆਂ ਨੇ। ਮੈਂ ਸਭ ਨੂੰ ਬੇਨਤੀ ਕਰਾਂਗੀ ਕਿ ਸ਼ਰਧਾ ਪੂਰਵਕ ਲੰਗਰ ਲੈ ਕੇ ਆਓ, ਪਰ ਨਾਲ ਆਪਾਂ ਸਾਫ਼ ਸਫਾਈ ਦਾ ਵੀ ਧਿਆਨ ਰੱਖੀਏ। ਆਪਾਂ ਆਪਣਾ ਨਗਰ ਸਾਫ਼ ਸੁਥਰਾ ਰੱਖਣਾ ਹੈ, ਨਾ ਕਿ ਆਪਾਂ ਆਗਮਨ ਦਿਵਸ ਦੇ ਉੱਤੇ ਉਸ ਦੇ ਵਿੱਚ ਕਿਸੇ ਤਰੀਕੇ ਦੀ ਕੋਈ ਖੇਦ ਪਾਉਣੀ।
56ਵਾਂ ਆਗਮਨ ਪੁਰਬ ਦੇ ਸੰਬੰਧ ਸਾਰੀ ਬਾਬਾ ਫਰੀਦ ਲੇਵੀ ਸੰਗਤਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਸਾਡੇ ਸਤਿਕਾਰਯੋਗ ਡਿਪਟੀ ਕਮਿਸ਼ਨਰ ਸਾਹਿਬ ਜੀ ਨੇ ਇਹਦੀ ਇਨੌਗਰੇਸ਼ਨ ਕੀਤੀ ਹੈ। ਸਾਡੇ ਪ੍ਰਧਾਨ ਸਾਹਿਬ ਜੀ ਨੇ, ਸ਼ਾਹ ਸਿਮਰਜੀਤ ਸਿੰਘ ਖਾਲਸਾ ਜੀ ਨੇ ਇਸ ਦਾ ਉਦਘਾਟਨ ਕੀਤਾ। ਸਾਹਿਬ ਜੀ ਦੇ ਪਾਠ ਅਤੇ ਬਾਬਾ ਫਰੀਦ ਸਾਹਿਬ ਜੀ ਦੇ ਸ਼ਲੋਕਾਂ ਤੋਂ ਉਪਰੰਤ ਇਹ ਅੱਜ ਆਗਮਨ ਤੋਂ ਸ਼ੁਰੂਆਤ ਹੋਇਆ। ਸਾਰੀ ਸੰਗਤਾਂ ਨੂੰ ਅਪੀਲ ਹੈ ਕਿ ਸਾਰੇ ਇਸ 5 ਦਿਨ ਦੇ ਸਮਾਗਮ ਦੇ ਵਿੱਚ ਹੁੰਮ ਹੁਮਾ ਕੇ ਪਹੁੰਚ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਅਤੇ ਨਗਰ ਕੀਰਤਨ ਦੇ ਵਿੱਚ ਸ਼ਾਮਲ ਹੋ ਕੇ ਇੱਕ ਬਹੁਤ ਹੀ ਧਾਰਮਿਕ ਅਤੇ ਸੰਸਥਾਵਾਂ ਨਾਲ ਬਹੁਤ ਸੁੰਦਰ ਤਰੀਕੇ ਨਾਲ ਇਹ ਆਗਮਨ ਨੂੰ ਮਨਾਇਆ ਜਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਸ਼ੇਖ ਫਰੀਦ ਜੀ ਅੱਜ ਤੋਂ ਲਗਭਗ 810 ਸਾਲ ਪਹਿਲਾਂ ਇਸ ਸਥਾਨ ਦੇ ਉੱਤੇ ਆਏ ਔਰ ਉਹਨਾਂ ਨੇ ਇਸ ਸਥਾਨ ਨੂੰ ਭਾਗ ਲਾਏ। ਦੁਨੀਆ ਦਾ ਇਤਿਹਾਸ ਦੇਖ ਲਓ, ਇਸ ਦਾ ਪੁਰਾਣਾ ਇਤਿਹਾਸ ਆ ਜਿਹੜਾ, ਉਹ ਕਿਤੇ ਨਹੀਂ ਮਿਲਦਾ। ਬੇਸ਼ੱਕ ਸ਼ਹਿਰਾਂ ਦੇ ਨਾਂ ਤੁਸੀਂ ਸੁਣੋਗੇ ਇਤਿਹਾਸ ਦੇ ਵਿੱਚ, ਪਰ ਉਹਨਾਂ ਦੀ ਹੋਂਦ ਕੋਈ ਇਹ ਨਹੀਂ ਪੱਕਾ ਪੁਖਤਾ ਮਿਲਦਾ ਕਿ ਉਹ ਉਸ ਸਮੇਂ ਤੋਂ ਲੈ ਕੇ ਉੱਥੇ ਵਸੇ ਹੋਏ ਨੇ। ਇਹ ਜਿਹੜਾ ਸਥਾਨ ਹੈ ਦੱਸਦਾ ਹੈ ਕਿ 810 ਸਾਲ ਪਹਿਲਾਂ ਇਹ ਸ਼ਹਿਰ ਜਿੱਥੇ ਵਸਿਆ ਸੀ, ਬਾਬਾ ਜੀ ਦੀ ਕਿਰਪਾ ਨਾਲ ਅੱਜ ਵੀ ਉਸੇ ਜਗ੍ਹਾ ਤੇ ਉਸੇ ਤਰ੍ਹਾਂ ਕਾਇਮ ਹੈ।
ਔਰ ਸਾਡੇ ਇਤਿਹਾਸ ਨੂੰ ਅਸੀਂ ਦੇਖੀਏ ਤਾਂ ਦੂਜਾ ਸ਼ਹਿਰ ਕਰਤਾਰਪੁਰ ਸਾਹਿਬ ਗੁਰੂ ਨਾਨਕ ਪਾਤਸ਼ਾਹ ਨੇ ਵਸਾਇਆ ਸੀ, ਪਰ ਅਸੀਂ ਮੂਰਖ ਲੋਕਾਂ ਨੇ ਉਹਨਾਂ ਦੇ ਉਹ ਚਾਦਰ ਨੂੰ ਵੀ ਪਾੜ ਕੇ ਦੋ ਟੋਟੇ ਕੀਤਾ ਸੀ ਤੇ ਉਦੋਂ ਜਮਨਾ ਚੜ੍ਹੀ ਤੇ ਜਮਨਾ ਨੇ ਉਹ ਸਾਰਾ ਕੁਝ ਰੋੜ੍ਹ ਦਿੱਤਾ ਔਰ ਸਾਨੂੰ ਇਹ ਦੱਸਿਆ ਕਿ ਇਹ ਇੱਕ ਹੈ ਸਾਰਾ ਕੁਝ। ਸੋ ਬਾਬਾ ਫਰੀਦ ਜੀ ਦੀ ਬਾਣੀ ਨੇ ਏਕਤਾ ਦਾ ਸੰਦੇਸ਼ ਦਿੱਤਾ, ਇੱਥੇ ਪਿਆਰ ਦਾ ਸੰਦੇਸ਼ ਦਿੱਤਾ ਹੈ। ਔਰ ਮੈਂ ਤਾਂ ਹਮੇਸ਼ਾ ਕਦੇ ਵੀ ਇੱਥੇ ਐਮਐਲਏ ਬਣ ਕੇ ਨਹੀਂ ਆਇਆ। ਔਰ ਮੈਂ ਨਿੱਕਾ ਹੁੰਦਾ ਜਦ ਸਕੂਲ ਪੜ੍ਹਦੇ ਸੀ ਅਸੀਂ, ਤਾਂ ਕਈ ਵਾਰੀ ਉਦੋਂ ਬਹੁਤ ਛੋਟੀ ਜਗ੍ਹਾ ਸੀ ਤੇ ਜਦੋਂ ਲੋਕ ਪ੍ਰਸ਼ਾਦ ਦਿੰਦੇ ਸੀ ਤਾਂ ਅਸੀਂ ਉੱਥੇ ਜਿਵੇਂ ਆਮ ਲੋਕ ਬੈਠੇ, ਭੁੰਜੇ ਬੈਠ ਕੇ ਲੋਕਾਂ ਤੋਂ ਪ੍ਰਸ਼ਾਦ ਵੀ ਲੈਂਦੇ ਸੀ। ਉਹ ਗੱਲ ਮੈਨੂੰ ਅੱਜ ਵੀ ਯਾਦ ਹੈ। ਔਰ ਮੈਂ ਹਮੇਸ਼ਾ ਇਹ ਸਾਰਿਆਂ ਨੂੰ ਇਹ ਕਹਿਣਾ ਕਿ ਸਾਨੂੰ ਆਪਦਾ ਬਚਪਨ ਨਹੀਂ ਭੁੱਲਣਾ ਚਾਹੀਦਾ, ਆਪਦਾ ਪਿਛੋਕੜ ਨਹੀਂ ਭੁੱਲਣਾ ਚਾਹੀਦਾ ਤੇ ਆਪਦੇ ਪੀਰਾਂ ਫਕੀਰਾਂ ਦੀ ਜਿਹੜੀ ਹੈ ਸਾਡੇ ਤੇ ਕਿਰਪਾ, ਉਹ ਨਹੀਂ ਭੁੱਲਣੀ ਚਾਹੀਦੀ। ਫਰੀਦ ਸਾਹਿਬ ਦੇ ਸ਼ਲੋਕ ਦੀ ਜੇ ਆਪਾਂ ਗੱਲ ਕਰੀਏ ਤਾਂ ਅੱਜ ਸਾਰੀ ਦੁਨੀਆ ਬਿਮਾਰੀਆਂ ਨਾਲ ਗ੍ਰਸਤ ਹੈ। ਜਿੰਨੇ ਵੀ ਇੱਥੇ ਲੋਕ ਆਏ ਆ, ਕੋਈ ਇੱਕ ਗੋਲੀ, ਕੋਈ ਦੋ ਗੋਲੀ, ਕੋਈ ਚਾਰ ਗੋਲੀਆਂ ਲੈ ਕੇ ਆਇਆ ਹੋਣਾ। ਫਰੀਦ ਸਾਹਿਬ ਕਹਿੰਦੇ ਆ, ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ, ਦੇਹੀ ਰੋਗ ਨਾ ਲੱਗੇ, ਪੱਲੇ ਸਭ ਕੁਛ ਪਾਏ। ਤੇ ਸਾਡਾ ਗੁੱਸਾ, ਸਾਡਾ ਹੰਕਾਰ, ਸਾਡੀ ਹਉਮੈ, ਕਾਮ, ਕ੍ਰੋਧ, ਲੋਭ, ਮੋਹ ਆ ਜਿਹੜਾ, ਉਹ ਮਨੁੱਖ ਨੂੰ ਇੱਥੋਂ ਤੱਕ ਲੈ ਆਇਆ ਕਿ ਅੱਜ ਅਸੀਂ ਜਿਹੜਾ ਆਪਦੀਆਂ ਜੇਬਾਂ ਗੋਲੀਆਂ ਨਾਲ ਭਰੀ ਫਿਰਦੇ ਹਾਂ। ਸੋ ਅੱਜ ਮੇਰੀ ਸਭ ਨੂੰ ਬੇਨਤੀ ਹੈ ਕਿ ਅਸੀਂ ਬਾਬਾ ਫਰੀਦ ਜੀ ਦੇ ਸ਼ਲੋਕਾਂ ਤੋਂ ਸੇਧ ਲਈਏ। ਉੱਠ ਫਰੀਦਾ ਸੁੱਤਿਆ, ਝਾੜੂ ਦੇ ਅਸੀਸ। ਫਰੀਦ ਸਾਹਿਬ ਦੇ ਹੋਰ ਬੜੇ ਸਾਰੇ ਸ਼ਲੋਕ ਹੈ ਜਿਨ੍ਹਾਂ ਨਾਲ ਮਨੁੱਖ ਨੂੰ ਗਿਆਨ ਮਿਲਦਾ ਹੈ। ਸੋ ਮੈਂ ਸਾਰਿਆਂ ਨੂੰ ਇਹ ਵੀ ਬੇਨਤੀ ਕਰੂੰਗਾ ਕਿ ਜਿੰਨੇ ਦਿਨ 8-9 ਦਿਨ ਮੇਲਾ ਹੈ, ਅਸੀਂ ਸਾਰੇ ਵੱਖ-ਵੱਖ ਰੂਪਾਂ ਦੇ ਵਿੱਚ ਬਾਬਾ ਫਰੀਦ ਜੀ ਦੇ ਸ਼ਲੋਕ ਆ ਜਿਹੜੇ ਉਹ ਪੜ੍ਹੀਏ, ਉਹਨਾਂ ਨੂੰ ਸਮਝੀਏ ਤੇ ਲੋਕਾਂ ਤੱਕ ਪਹੁੰਚਾਈਏ, ਕਿਉਂਕਿ ਹੁਣ ਤਾਂ ਬੜਾ ਮਾਧਿਅਮ ਆ ਗਿਆ, ਫੇਸਬੁੱਕ ਆ ਗਈ ਜਾਂ ਮੀਡੀਆ ਆ ਗਿਆ। ਜਿੰਨੇ ਵੀ ਤੁਸੀਂ ਵੀ ਵੀਰ ਹੋ, ਤੁਸੀਂ ਵੀ ਰੋਜ਼ ਜਦੋਂ ਵੀ ਕੋਈ ਇੰਟਰਵਿਊ ਵਗੈਰਾ ਕਰਦੇ ਹੋ ਤਾਂ ਫਰੀਦ ਸਾਹਿਬ ਦੇ ਸ਼ਲੋਕ ਜ਼ਰੂਰ ਦੋ ਚਾਰ ਉਚਾਰਿਆ ਕਰੋ ਜਦੋਂ ਤੁਸੀਂ ਕਿਸੇ ਨੂੰ ਸਵਾਲ ਕਰਦੇ ਹੋ, ਤੇ ਉਹਦੇ ਨਾਲ ਆਪਾਂ ਬਾਬਾ ਫਰੀਦ ਜੀ ਦੀ ਬਾਣੀ ਲੋਕਾਂ ਤੱਕ ਪਹੁੰਚਾਉਣ 'ਚ ਸਫਲ ਹੋਵਾਂਗੇ।